ਅਸੀਂ ਤੁਹਾਡੇ ਸਾਹਮਣੇ ਅੱਜ ਪਿੰਡ ਦੁਰਗਾਪੁਰ ਵਿਖੇ ਪਹੁੰਚੇ ਹਾਂ ਤੇ ਜਾਣਾਂਗੇ ਇੱਕ ਨੌਜਵਾਨ ਦੇ ਕੋਲ ਉਸਦੀ ਹੱਦਬੀਤੀ ਹਾਂਜੀ ਤੁਹਾਡਾ ਨਾਮ ਜੀ ਮੇਰਾ ਨਾਮ ਅਨਪ੍ਰੀਤ ਸਿੰਘ ਆ ਪਿੰਡ ਦੁਰਗਾਪੁਰ ਮੈਂ ਜੀ 2017 'ਚ ਮੇਰੀ ਮੈਰਿਜ ਹੋਈ ਸੀ ਤੇ ਸੁਖਮਿੰਦਰ ਕੌਰ ਨਾ ਪਿੰਡ ਸੁਦੋ ਮਾਜਰਾ ਤੇ ਮਦਰ ਦਾ ਨੇਮ ਹੈਗਾ ਪ੍ਰਿੰਦਰ ਕੌਰ ਤੇ ਡੈਡੀ ਦਾ ਨਾਮ ਹੈ ਰਾਮਬੀਰ ਸਿੰਘ ਤੇ 2017 'ਚ ਮੇਰੀ ਮੈਰਿਜ ਹੋਈs ਬੰਨੀ 8 ਮਹੀਨੇ ਜੀ ਇੱਥੇ ਮੇਰੇ ਕੋਲ 3 ਸਾਲ ਸਾਰ ਰਹੀ ਆ ਜੀ ਉਹ ਉਹ ਪਿਆਰ ਹੁੰਦਾ ਜਗਾ ਸਾਡਾ ਜੀ ਆਪਸ ਵਿੱਚ ਕਦੇ ਉਹਨੇ ਦਿਖਾਵਾ ਨਹੀਂ ਕੀਤਾ ਵੀ ਕਿੱਦਾਂ ਚੱਲ ਰਹੀ ਹੈ ਉਹਨਾਂ ਦਾ ਪਹਿਲੇ ਪਾਰ ਪਲਾਨ ਸੀਗਾ ਉਹਦੀ ਮਾਦਾ ਦਾ ਤੇ ਉਹਦਾ ਦੋਨਾਂ ਦਾ ਫਿਰ ਨਹੀਂ ਉਹ ਨਹੀਂ ਵੀ ਇੱਥੇ ਜਿੰਨਾ ਆ ਜਾਂਦੀ ਸੀ ਵੀ ਦੂਹੇ ਤੀਹ ਦਿਨ ਬਾਅਦ ਸਾਡੇ ਇੱਥੇ ਆ ਜਾਂਦੀ ਸੀ ਮੇਰੇ ਤਾਂ ਫੋਟੋ ਵੀ ਵਿਆਹ ਦੀ ਕੋਈ ਨਹੀਂ ਹੈ ਕਿ ਸਾਰੀਆਂ ਫੋਟੋਆਂ ਉਹਨਾਂ ਦੇ ਕੋਲ ਹੀ ਆ ਲੈ ਕੇ ਪਹਿਲੇ ਲੈ ਕੇ ਸਦੇ ਉਹ ਤੇ ਜਾਂਦੀ ਉਹ ਬਾਹਰ ਗਈ ਇਹ ਦੋ ਸਾਲ ਹੋ ਗਏ ਤੇ ਉਹਨੂੰ ਉਹਨੂੰ ਇੱਕ ਵਾਰ ਨੂੰ ਹੁਣ ਦੀ ਚਾ ਜਦੋਂ ਬਾਹਰ ਗਈ ਸੀ ਉਹ ਤੁਸੀਂ ਭੇਜਿਆ ਕਿ ਆਪਣੇ ਲੈਵਲ ਤੇ ਨਹੀਂ ਅਸੀਂ ਭੇਜਿਆ ਸਭਾ ਜੀ ਤੇ ਉਹਦਾ ਜਿਹੜਾ ਖਰਚਾ ਸੀ ਉਹ ਕਿਨੇ ਕੀਤਾ ਸੀਗਾ ਖਰਚਾ ਜਿਹੜਾ ਮੈਂ ਪੁੱਛਣਾ ਮੈਂ ਕੀਤਾ ਸੀਗਾ ਜਿੱਦਾਂ ਰਿਸ਼ਤੇਦਾਰ ਹੀ ਹੈ ਜੀ ਇਹਨਾਂ ਨੇ ਕੀਤਾ ਸੀਗਾ ਜਿੱਦਾਂ 16 ਲੱਖ ਤਾਂ ਮੇਰੀ ਘਰ ਵਾਲੀ ਦੇ ਅਕਾਊਂਟ 'ਚ ਪਾਇਆ ਸੀ ਲੋਨ ਚ ਪੇਮੈਂਟ ਤੇ 9 ਲੱਖ ਨੂੰ ਪਾਇਆ ਤਾਂ ਸਭਾ ਜਦੋਂ ਤੁਹਾਡਾ ਵਿਆਹ ਹੋਇਆ ਸੀਗਾ ਉਸ ਵੇਲੇ ਕੀ ਵਿਆਹ ਦੇ ਵਿੱਚ ਇੱਕ ਸ਼ਰਤ ਰੱਖੀ ਗਈ ਸੀਗੀ ਕਿ ਬਾਹਰ ਪ ਜਾਣਾ ਤੁਹਾਨੂੰ ਵਿਆਹ 'ਚ ਨਹੀਂ ਰੱਖੀ ਗਈ ਸੀਗੀ ਜਿੱਦਾਂ ਬਾਅਦ 'ਚ ਜਿੱਦਾਂ ਵਾਇਲਟ ਕੀਤੀ ਸੀਗੀ ਪਹਿਲਾਂ ਉਹ ਪੰਜ 6 ਬੈਂਡ ਆਇਓ ਸਭੇ ਤੂ ਲੋ ਪਹਿਲਾਂ ਤਾਂ ਚਲੋ ਵਿਆਹ ਚ ਨਹੀਂ ਗੱਲ ਹੋਈ ਸੀ ਬਾਅਦ ਚ ਉਹਨੇ ਰਿਕਵੈਸਟ ਕੀਤੀ ਮੈਂ ਬਾਹਰ ਜਾਣਾ ਚਾਹੁੰਦੀ ਆ ਕੋਠੀ ਵੀ ਬਣਾਉਂਦੀ ਸੀ ਵੀ ਚਲੋ ਕੋਠੀ ਤੇ ਖਰਚਾ ਹੋਇਆ ਉਹ ਕਹਿੰਦੀ ਚਲੋ ਫੇਰ ਇਹਨਾਂ ਨੇ ਪੈਸੇ ਲਾ ਦਿੱਤੇ ਭੇਜ ਦਿੱਤੇ ਉਹ ਕਹਿੰਦੀ ਮੈਂ ਸੱਦ ਨੂੰ ਵੀ ਪੈਸੇ ਵੀ ਵਾਪਸ ਕਰ ਲੂ ਇਸਾ 1.5 ਸਾਲ ਦੇ ਵਿੱਚ ਵਿੱਚ ਤੇ ਇਹਨਾਂ ਨੂੰ ਸੱਦ ਲੂਗੀ ਮੈਂ ਉਹਨੇ ਜੀ ਬਾਹਰ ਜਾ ਕੇ ਘਰ ਸਾਢੇ ਨੌ ਗੱਲ ਬਾਤ ਨਹੀਂ ਕੀਤੀ ਕੋਨੇ ਬਲੋਕ ਚ ਪਾਸ ਤੇ ਕਿੰਨਾ ਤੁਸੀਂ ਖਰਚਾ ਕੀਤਾ ਬਾਹਰ ਭੇਜਣ ਲਈ 25 ਲੱਖ ਹੋ ਗਏ ਦੋਣ ਜਦੋਂ ਮੈਂ ਪਹਿਲੀ ਵਾਰ ਗਈ ਬਾਹਰ ਉਸ ਵੇਲੇ ਤੁਸੀਂ ਛੱਡ ਗਏ ਸੀ 에어ਪੋਰਟ ਤੇ 에어ਪੋਰਟ ਤੇ ਆ ਜੀ ਅਸੀਂ ਛੱਡ ਤੇ ਉਹਦੇ ਬਾਅਦ ਤੁਹਾਡਾ ਨਾਲ ਗੱਲ ਬਿਲਕੁਲ ਬੰਦ ਕਰ ਤੇ ਉਹਦੇ ਬਾਅਦ ਬਿਲਕੁਲ ਹੀ ਗੱਲ ਨਹੀਂ ਸੀ ਬਲੋਕ ਦੀ ਕਦੀ ਤੁਹਾਡੀ ਗੱਲਬਾਤ ਕਦੀ ਫੋਨ ਆਇਆ ਆਦਾ ਹੀ ਨਹੀਂ ਫੋਨ ਆਇਆ ਤੇ ਹੁਣ ਉਹ ਤੇਨੇ ਵਿਆਹ ਕਰਾ ਲਿਆ ਕਾ ਕਿਸੇ ਦੇ ਬਾਰੇ ਤੁਹਾਨੂੰ ਨਹੀਂ ਪਤਾ ਨਹੀਂ ਵਿਆਹ ਕਰਾਇਆ ਤੁਹਾਨੂੰ ਨਹੀਂ ਫਿਰ ਤੁਸੀਂ ਆਪਣੇ ਸਹੁਰੇ ਪਰਿਵਾਰ ਨਾਲ ਸੰਪਰਕ ਕੀਤਾ ਇਸ ਸੰਬੰਧ ਵਿੱਚ ਉਹਨਾਂ ਨਾਲ ਕੋਈ ਬਰਕ ਮੇਰਾ ਨਹੀਂ ਹੁੰਦਾ ਉਦਾਂ ਮੈਂ ਸਨੇਹੇ ਜਿੱਦ ਤੱਕ ਹੀ ਮਿਲਦੇ ਰਹਿੰਦੇ ਵੀ ਤਲਾਕ ਲੈਣਾ ਅਸੀਂ ਪਈ ਵਾਰ ਪਤਾ ਲੱਗਾ ਕਿ ਕਹਿੰਦੇ ਤਲਾਕ ਮੰਗਦਾ ਹੈ। ਇੱਕ ਨਾਲ ਛੋਟਾ ਬੱਚਾ ਵੀ ਬੈਠਾ ਹੈ। ਇਹ ਬੱਚਾ ਤੁਹਾਡਾ ਹੈ? ਹਾਂਜੀ ਮੇਰਾ ਬੱਚਾ 4 ਸਾਲ ਦਾ ਹੋ ਗਿਆ ਇੱਥੇ ਰਹਿੰਦਾ ਮੇਰੇ ਕੋਲ। ਕਿਸ ਤਾਂ ਕੋਈ ਗੱਲਬਾਤ ਕੀਤੀ ਉਹਨਾਂ ਨੇ ਕੋਈ ਵੀਡੀਓ ਕਾਲ ਤੇ ਕਿ ਜਾਂ ਕਿਦਾਂ ਕੋਈ? ਇੰਨਾ ਵੀ ਗੱਲਬਾਤ ਨਹੀਂ ਕੀਤੀ। ਤੇ ਕਿਹੜੀ ਕਲਾਸ ਪੜਦਾ ਹੈ? ਇਹ ਕੇਜੀ 'ਚ ਪੜਦਾ ਹੈ। ਕੀ ਮੰਗ ਕਰਨੇ ਹਾਂ ਤੁਸੀਂ? ਮੰਗ ਵੀ ਇਹੀ ਹੈ ਕਿ ਉਹਨੂੰ ਮਸਾਬ ਮਿਲਿਆ ਜਾਵੇ ਜਾਂ ਤਾਂ ਫੇ ਉਹ ਸੱਦੇ ਹੁਣ ਸਾਨੂੰ ਇਹਨੂੰ ਸੱਦੇ ਜਾਂ ਫੇ ਇੱਥੇ ਆ ਕੇ ਰੋਵੇ ਆਪਣੇ ਬੱਚੇ ਨੂੰ ਦੇਖੇ ਇਹਨੂੰ। ਪਾਰੇ। ਇਹੀ ਗਾਈ ਸਾਡੀ ਜਿਹਾ ਤੇ ਸਾਡੇ ਪੈਸੇ ਵਾਪਸ ਦਿੱਤੇ ਜਾਣ ਤੇ ਇਹ ਆ ਜਿਹੜਾ ਲੱਗਾ ਹਰ ਚ ਕੁਛ ਹੀ ਕੀ ਕੰਮ ਕਰਦੇ ਹੁਣ ਇੱਥੇ ਮੈਂ ਪਲੰਬਰ ਦਾ ਕੰਮ ਕਰਦਾ ਨਹੀਂ ਇੱਥੇ ਉਹ ਖੇਤੀ ਨਹੀਂ ਕਰ ਲਈ ਸੀ ਹਾਂਜੀ ਸਰਪੰਚ ਸਾਹਿਬ ਜੀ ਇਹ ਜਿਹੜਾ ਕਿ ਤੁਸੀਂ ਗੱਲਬਾਤ ਦੱਸੀ ਹੈ ਸਾਰੀ ਵਾਰਦਾ ਤੁਹਾਡੇ ਨਾਲ ਹੋਈ ਹੈ ਗੱਲਬਾਤ ਦੱਸਿਓ ਜਾਣਕਾਰੀ ਸਾਂਝੀ ਕਰਿਓ ਕਿਦ ਤੱਕ ਦਾ ਹੋਇਆ ਸਰ 2017 ਦੇ ਵਿੱਚ ਇਹ ਬੇਟੀ ਦਾ ਵਿਆਹ ਕੀਤਾ ਸੀ ਜੀ ਸੁਲਤੋ ਮਾਤਰੀ ਅਮਰੀਕ ਸਿੰਘ ਦੇ ਘਰ ਕੁਲਵਿੰਦਰ ਕੌਰ ਦੀ ਸੱਸੋ ਆ ਜੀ ਉਹ ਕੁੜੀ 10 ਪੜ੍ਹੀ ਹੋਈ ਸੀ ਜੀ ਉਹ ਕਹਿੰਦੀ ਮੈਂ ਬਾਹਰ ਜਾਣਾ ਜੀ ਅੱਪਾ ਦੇ ਜਨਮ ਤੇ ਦਮਾ ਦਾ ਜਦੋਂ ਏਜੰਟਾਂ ਨੂੰ ਪੁੱਛਿਆ ਤਾਂ ਉਹਨਾਂ ਏਜੰਟ ਕਹਿੰਦੇ ਜਾ ਨਹੀਂ ਸਕਦੀ ਇੰਗਲੈਂਡ ਦੇ ਵਿੱਚ ਸੀ ਜਾਂ ਹੋਰ ਕਿਤੇ ਵੀ ਨਹੀਂ ਜਾ ਸਕਦੀ ਜੀ ਇਹਦੀ ਮਾਂ ਨੇ ਕੁਲਵਿੰਦਰ ਗੌਰ ਨੇ ਚਾਹ ਨਹੀਂ ਕੋਈ ਪਤਾ ਨਹੀਂ ਕਿੱਦਾਂ ਡਿਗਰੀ ਟੁਕਰੀ ਬਣਾਈ ਸੀ ਕਿਉਂ ਪੈਸੇ ਕੁੱਸੇ ਦੇ ਕੇ ਜੀ ਉਹ ਵੀ ਇਹਨਾਂ ਨੇ ਸਾਥੋਂ ਚੋਰੀ ਹੋਏ ਪਾਸਪੋਰਟ ਲਾ ਦਿੱਤਾ ਜੀ ਕਿਸੇ ਏਜੰਟ ਕੋਲ ਤੇ ਫਿਰ ਵੀ ਜਾ ਗਿਆ ਕਹਿੰਦੇ ਜੀ ਜਾ ਕੇ ਹੁਣ ਭੇਜਨੇ ਪੈਣੀ ਆ ਕਿ ਮੈਂ 25 ਲੱਖ ਰੁਪਏ ਲਾ ਕੇ ਜੀ ਉਹ ਬਾਹਰ ਭੇਜੀ ਆ ਜੀ 16 ਲੱਖ ਰੁਪਏ ਆਪਣੀ ਬੋਟੀ ਦੇ ਨੌ ਦੇ ਖਾਤੇ ਦੇ ਵਿੱਚ ਟਰਾਂਸਫਰ ਕਰਾਇਆ ਆਪਣੇ ਖਾਤੇ ਚ ਮੇ ਕੋ ਸਟੇਟਮੈਂਟਾਂ ਪ੍ਰੂਫ ਹੈਗੇ ਆ ਜੀ 9 ਲੱਖ ਰੁਪਏ ਅਮਰੀਕ ਸਿੰਘ ਉਹ ਕੁੜੀ ਦੀ ਮਾਂ ਤੇ ਪੇ ਉਹਦਾ ਇੱਥੇ ਘਰੋਂ ਲੈ ਕੇ ਗਏ ਜੀ ਸਾਨੂੰ ਤਾਂ ਏਂਟ ਦਾ ਵੀ ਨਹੀਂ ਪਤਾ ਵੀ ਕਹਿੰਦੇ ਕੋਲ ਇਹ ਇਹਦੇ ਬਾਅਦ ਡੀਜੇ ਲਵਾਇਆ ਹੈ ਸਾਨੂੰ ਨਹੀਂ ਪਤਾ ਜਿਹੜੀ ਸਟੇਟਮੈਂਟ ਵਗੈਰਾ ਤੁਹਾਡੇ ਕੋਲ ਹਸਟਲ ਹਾਂਜੀ ਹੈਗੀ ਹੈ ਜੀ ਹੈਗੀ ਮੈਂ ਤੇ ਜਿਹੜਾ ਇਹਦਾ ਬੇਟਾ ਦਾ ਤੁਹਾਡੇ ਦਾ ਰਿਸ਼ਤਾ ਕੀਤਾ ਸੀਗਾ ਇਹ ਕਿਸ ਨੇ ਕੀਤਾ ਹੈ ਇਹ ਸਰਪੰਚ ਸਿੰਘ ਆ ਜੀ ਡਾਕਟਰ ਸਰਪੰਚ ਸਿੰਘ ਬਾਲਾ ਚੌੜਾ ਜੀ ਉਹ ਸਾਡੀ ਬਰਾਦਰੀ ਦੇ ਹੀ ਹੈ ਜੀ ਉਹਨੇ ਰਿਸ਼ਤਾ ਬਣਾਇਆ ਕੀ ਉਹਨਾਂ ਦਾ ਕੋਈ ਸੰਪਰਕ ਕੀਤਾ ਤੁਸੀਂ ਹਾਂਜੀ ਪੰਚਾਇਤ ਹੋਈ ਤੋਂ ਤਿਲਵਰੀ ਜੀ ਥਾਣੇ ਵੀ ਫੈਸਲਾ ਹੋਇਆ ਜੀ ਫਿਰ ਡੀਐਸਪੀ ਚਾਂਦ ਦੇ ਵੀ ਫੈਸਲਾ ਹੋਇਆ ਜੀ ਉਹ ਕਹਿੰਦੀ ਸੀ ਕਿ ਇੱਕ ਸਾਲ ਦੇ ਵਿੱਚ ਵਿੱਚ ਮੈਂ ਆਪਣੇ ਇਹਨੂੰ ਛੋਟੇ ਬੇਟੇ ਨੂੰ ਇਹਨੂੰ ਆਪਣੇ ਜਵਾਈ ਨੂੰ ਮੈਂ ਵਾਪਸ ਦੇ ਦੂੰਗੀ ਜੀ ਕੁੜੀ ਮੇਰੀ ਸਾਧ ਲੂਗੀ ਜੀ ਹੁਣ ਤਾਂ 2 ਸਾਲ ਹੋ ਗਏ ਜੀ ਨਾ ਸਾਡੇ ਪੈਸੇ ਵਾਪਸ ਕੀਤੇ ਜੀ ਨਾ ਇਹਨਾਂ ਨੂੰ ਸੱਦਿਆ ਜੀ ਨਾ ਇਹਨਾਂ ਨੂੰ ਫੋਨ ਨਾ ਸਾਨੂੰ ਫੋਨ ਕਰਦੀ ਆ ਉਹ ਉਹ ਕਿਸੇ ਨਾ ਹੋਰ ਮੁੰਡੇ ਨਾਲ ਰਹਿਣ ਲੱਗ ਪਈ ਜੀ ਉੱਤੇ ਅੰਗਲੈਂਡ ਦੇ ਵਿੱਚ ਜੀ ਤੇ ਹੁਣ ਪਰਚਾ ਹੋਇਆ ਜੀ ਇਹਨਾਂ ਤੇ ਕੁਲਵਿੰਦਰ ਕੌਰ ਤੇ ਸਿਕਵਿੰਦਰ ਕੌਰ ਤੇ ਉਹ ਮਰੀਤ ਸਿੰਘ ਤੇ ਪਰਚਾ ਨਹੀਂ ਹੋਇਆ ਉਬੀ ਇਹ ਤਾਂ ਬੇਨਤੀ ਕਰਦੇ ਆ ਵੀ ਉੱਥੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਜੀ ਸਾਡੇ ਕੋਲ ਇੱਕ ਨੰਬਰ ਦੇ ਪੈਸੇ ਆ ਜੀ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਜੀ ਕੋਸ਼ਿਸ਼ ਅਸੀਂ ਹੈ ਤੇ ਵਿਆਜ ਤੇ ਫੜ ਕੇ ਵੀ ਪੈਸੇ ਲਾਏ ਆ ਜੀ ਸਾਡੇ ਕੋਲ ਕੰਨੇ ਹੈ ਨਹੀਂ ਸੀਗੇ ਜੀ ਹੁਣ ਜਿਹੜਾ ਬੱਚਾ ਇਹ ਕੌਣ ਸੰਭਾਲ ਰਿਹਾ ਇਸ ਵੇਲੇ ਇਹ ਅਸੀਂ ਸੰਭਾਲਦੇ ਆ ਜੀ ਇਹ ਇਹ ਆਪਣੇ ਡੈਡੀ ਕੋਲ ਵੀ ਰਹਿੰਦਾ ਮੇਰੇ ਕੋਲ ਵੀ ਰਹਿੰਦਾ ਮੈਂ ਹੀ ਮੈਂ ਹੀ ਜਾਂਦੇ ਕਰਕੇ ਸੰਭਾਲਦਾ ਜੀ ਮੇਰੇ ਕੋਲ ਰਹਿੰਦਾ ਪੜਾਉਣਾ ਪਿਆ ਜੀ ਇਹਨੂੰ ਉਹ ਬੱਚੇ ਨਾਲ ਵੀ ਮੋਹ ਹੈ ਨਹੀਂ ਹੋਰ ਕਰਨਵਾ ਜੀ ਨਹੀਂ ਜੀ ਨਹੀਂ ਉਹ ਬੜੇ ਬੇਟੇ ਨੂੰ ਨਹੀਂ ਸਾ ਉਹ ਕੰਨੀ ਮੇਰਾ ਮਤਵ ਲਈ ਨਹੀਂ ਕੋਈ ਤਰ੍ਹਾਂ ਦਾ ਪਰ ਮੈਂ ਆੜਾ ਹੀ ਨਹੀਂ ਜੀ ਮੈਂ ਉਹ ਹੋਰ ਕਿਸੇ ਮੁੰਡੇ ਨੂੰ ਰਹਿਣ ਲੱਗ ਪਈਏ ਤੇ ਅੰਗਲੇਡ ਦੇ ਵਿੱਚ ਚੰਗਾ ਪ੍ਰਸ਼ਾਸਨ ਨੇ ਤੁਹਾਨੂੰ ਕੀ ਸੁਵਾਸਨ ਦਿੱਤਾ ਵੀ ਉਹਨੂੰ ਇੱਥੇ ਲਿਆਵਾਂਗੇ ਆਪਾਂ ਕੀ ਕਰਾਂਗੇ ਵੀ ਉਹਨਾਂ ਨੇ ਤਾਂ ਹਜੇ ਤੱਕ ਕੁਝ ਨਹੀਂ ਪਰਚਾ ਜਰੂਰ ਕਰਤਾ ਦੋਨੋਂ ਤੇ ਜੀ ਇੱਕ ਤੇ ਨਹੀਂ ਉਹ ਤੇ ਅਮਰਿੰਦਰ ਸਿੰਘ ਤੇ ਵੀ ਜਾੜੀ ਤੇ ਨਹੀਂ ਕੀਤਾ ਜੀ ਅਸੀਂ ਤਾਂ ਉਹ ਵੀ ਬੇਇਨਕੀ ਕਰਦੇ ਵੀ ਉੱਤੇ ਵੀ ਪਰਚਾ ਹੋਣਾ ਚਾਹੀਦਾ ਇਹਨਾਂ ਨੇ ਪਹਿਲਾਂ ਹੀ ਆਪਣੀ ਸਰਾਹ ਦੇ ਨਾਲ ਹੀ ਇਹਨਾਂ ਨੇ ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ ਜੀ 25 ਲੱਖ ਰੁਪਏ ਦੀ ਤੇ ਹੁਣ ਇਹ ਤੁਹਾਡਾ ਜਿਹੜਾ ਕੇਸ ਹੈ ਕਿਤੇ ਕੋ ਚੰਦ ਰੈਸਟੋਰੈਂਟ ਇਹ ਸਿਟੀ ਥਾਣੇ ਚੱਲਦਾ ਜੀ ਕੌਣ ਡੀਲ ਕਰ ਰਿਹਾ ਹੈ ਸੁਖਿੰਦਰ ਸਿੰਘ ਆ ਜੀ ਉਹ ਆਪਣੇ ਰੱਤੇ ਵਾਲ ਦੇ ਹੈਗੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਕਿ ਕਈ ਨੌਜਵਾਨ ਜਿਹੜੇ ਕਿ ਵਿਦੇਸ਼ ਜਾਣ ਦੇ ਚਾਹਵਨ ਕਰਕੇ ਆਪਣੀ ਪਤਨੀ ਨੂੰ ਪਹਿਲਾਂ ਭੇਜਦੇ ਹਨ ਤੇ ਬਾਅਦ ਵਿੱਚ ਪੈਸੇ ਵੀ ਖਰਚਦੇ ਹਨ ਉਹਨਾਂ ਨੂੰ ਕਿਸ ਨੇ ਹੌਦਣੇ ਦੋ ਅਸੀਂ ਤਾਂ ਬੇਨਤੀ ਕਰਦੇ ਜੀ ਕੰਨਾਂ ਨੂੰ ਹੱਥ ਲਾ ਲਿਆ ਇਹਨਾਂ ਨੂੰ ਬੋਟੀਆਂ ਨੂੰ ਇੱਦਾਂ ਇਕੱਲੀਆਂ ਨੂੰ ਨਾ ਭੇਜੋ ਜੀ ਇਹ ਭੇਜਣਾ ਤਾਂ ਦੋਨਾਂ ਜਾਣੇ ਦੋਏ ਜਾਣੇ ਜਾਣ ਜੀ ਫੇਰ ਫਾਇਦਾ ਆ ਜਿਹੜੀ ਇਕੱਲੀਆਂ ਜਾਂਦੀਆਂ ਕੁੜੀਆਂ ਜੀ ਉੱਥੇ ਜਾ ਕੇ ਇਹ ਗਲਤ ਕੰਮ ਕਰਦੀਆਂ ਗਲਤ ਮੁੰਡਿਆਂ ਨਾਲ ਉੱਥੇ ਜਾ ਕੇ ਰਿਸ਼ਤੇ ਬਣਾ ਲੈਂਦੀਆਂ ਉੱਥੇ ਰਹਿੰਦੀਆਂ ਜੀ ਆਪਣੇ ਬੱਚਿਆਂ ਨੂੰ ਵੀ ਭੁੱਲ ਜਾਂਦੀਆਂ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ